ਨਿ ਸ਼੍ਰੀ ਵਾਹ ਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਅਬਿਨਾਸੀ ਜੀ ਅਨ ਕੋ ਦਾਤਾ ਸਿਮਰਤ ਸਤੂ ਮਨ ਦਾਨ ਭਗਤਨ ਕੋ ਬਰਤਨ ਬਿਦਲਾ ਪਾਵੇ ਕੋਈ ਅਬਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਕੋਈ ਗੁਣ ਨਿਧਾਨ ਭਗਤਨ ਕੋ ਬਰਤਨ ਬਿਦਲਾ ਮੇਰੇ ਮਨ ਜਪ ਗੁਰੂ ਪਾਲ ਪ੍ਰਭ ਸੋਈ ਜਾ ਕੀ ਸ਼ਰਨ ਪਿਆ ਸੁਖ ਪਾਈਏ ਬਾਹਰ ਦੁੱਖ ਨਾ ਹੋਈ ਰਹਾ ਵਡ ਭਾਗੀ ਸਾਧ ਸੰਗੁ ਪ੍ਰਾਪਤ ਤਿਨ ਭੇਟਤ ਦੁਰਮਤ ਤੈਨ ਕੀ ਧੂਰ ਨਾਨਕ ਦਾਸ ਬਾਂਛੈ ਜਿਨ ਹਰਿ ਨਾਮ ਰਿਦੈ ਪਰੋਈ ਵਡਭਾਗੀ ਸਾਧ ਸੰਗ ਪ੍ਰਪਤ ਤਿਨ ਭੇਟਤ ਦੁਰਮਤ ਕੋਈ ਤੈਨ ਕੀ ਧੂਰ ਦੁਨਜੇ ਜਿਨ ਹਰ ਨਾਮ ਰਿਦੈ ਪਰੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ